Punjab ਅੰਦਰ ਸੱਤਾ ਤਬਦੀਲੀ ਤੋਂ ਬਾਅਦ ਵੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਲਗਾਤਾਰ ਜਾਰੀ ਹੈ। ਸੋਮਵਾਰ ਸਵੇਰੇ ਕਰੀਬ ਸੱਤ ਵਜੇ ਲੁਧਿਆਣਾ ਦੀ ਆਨੰਦਪੁਰੀ ਕਾਲੋਨੀ ਵਿੱਚ ਸ੍ਰੀ ਜਪਜੀ ਸਾਹਿਬ ਤੇ ਸ੍ਰੀ ਗੁਟਕਾ ਸਾਹਿਬ ਦੇ ਅੰਗਾਂ ਨੂੰ ਗਲੀ ਵਿੱਚ ਖਿਲਰਿਆ ਹੋਇਆ ਵੇਖ ਕੇ ਸੰਗਤਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਸੂਚਨਾ ਫੈਲਦੇ ਹੀ ਸਿੱਖ ਸੰਗਤਾਂ ਰੋਸਪੂਰਵਕ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ। ਆਪਣੀ ਮੁੱਢਲੀ ਜਾਂਚ ਦੌਰਾਨ ਪੁਲਿਸ ਨੇ ਹਰਪ੍ਰੀਤ ਨਾਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਕਾਬੂ ਕੀਤੇ ਵਿਅਕਤੀ ਨੇ ਆਪਣੇ ਘਰ ਵਿੱਚ ਮੌਜੂਦ ਜਪਜੀ ਸਾਹਿਬ ਤੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ।
ਇਹ ਬੰਦਾ ਇੱਥੇ ਹੀ ਆਪਣੇ ਗਲੀ ਨੰਬਰ ਤਿੰਨ ਦੇ ਵਿੱਚ ਕਿਰਾਏ ਤੇ ਇੱਕ ਨਸ਼ੇੜੀ ਕਿਸਮ ਦਾ ਬੰਦਾ ਰਹਿੰਦਾ ਜੀ, ਜਿਹਦੇ ਦੁਆਰਾ ਇਹ ਗੁਰੂ ਦੁਆਰਾ ਮਤਲਬ ਆਪਣੇ ਗੁਟਕਾ ਸਾਹਿਬ ਜੀ ਦੇ ਬੇਅਦਬੀ ਕੀਤੀ ਗਈ ਹੈ ਜੀ।
ਇਹ ਕਿੰਨੇ ਕੁ ਵਜੇ ਦੇਖੇ ਗਏ ਗੁਟਕਾ ਸਾਹਿਬ?
ਇਹ ਸਵੇਰੇ ਸੱਤ ਵਜੇ ਦੀ ਗੱਲ ਹੈ ਜੀ, ਸਾਢੇ ਸੱਤ ਵਜੇ ਦੇ ਵਿੱਚ ਵਿੱਚ।
ਕੀ ਹੁਣ ਤੁਸੀਂ ਫੜਾਤਾ ਪੁਲਿਸ ਨੂੰ?
ਹੁਣ ਅਸੀਂ ਹਾਂਜੀ ਹਾਂ, ਅ, ਪ੍ਰਸ਼ਾਸਨ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਆ। ਉਹਨਾਂ ਨੇ ਬੜੀ ਮਤਲਬ ਸਾਫ਼ ਸਪਸ਼ਟ ਗੱਲ ਕੀਤੀ ਵੀ ਜੋ ਵੀ ਸਜ਼ਾ ਉਹਨੂੰ ਮਿਲੇਗੀ, ਉਹ ਤੋਂ ਪੁੱਛਾਂਗੇ, ਸਖਤ ਤੋਂ ਸਖਤ ਸਜ਼ਾ ਉਹਨੂੰ ਦਿੱਤੀ ਜਾਵੇਗੀ।
ਜਪਜੀ ਸਾਹਿਬ ਦੇ ਗੁਟਕਾ ਸਾਹਿਬ ਉਹਨਾਂ ਦੇ ਘਰੇ ਸੀਗੇ, ਉਹਨੇ ਉਹਨਾਂ ਦੀ ਬੇਅਦਬੀ ਕੀਤੀ ਹੈ। ਉਹਨਾਂ ਦੇ ਪੰਨੇ, ਉਹਨਾਂ ਦੇ ਪੱਤਰ ਪਾੜੇ ਹੈਗੇ, ਉਹਨਾਂ ਨੂੰ ਪਾੜ ਕੇ ਤੇ ਸੁੱਟ ਦਿੱਤਾ ਹੈਗਾ। ਔਰ ਸਾਨੂੰ ਜਿਹੜਾ ਪਬਲਿਕ ਨੇ ਸਹਿਯੋਗ ਕੀਤਾ, ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਜਿਹਦੇ ਪ੍ਰਧਾਨ ਸੰਗਤ ਸਿੰਘ, ਸਾਬਕਾ ਪ੍ਰਧਾਨ ਸੁਰਿੰਦਰ ਸਿੰਘ ਹੈਗੇ ਆ, ਪਰਮਜੀਤ ਸਿੰਘ, ਤੇ ਇਸ ਤੋਂ ਇਲਾਵਾ ਹੋਰ ਸਾਡੇ ਆ ਜੰਗ ਸਿੰਘ ਵੀਰ, ਬਾਕੀ ਨੌਜਵਾਨ ਵੀਰ ਹੈਗੇ, ਇਹਨਾਂ ਨੇ ਬੜਾ ਸਹਿਯੋਗ ਦਿੱਤਾ ਹੈਗਾ ਤੇ ਉਸ ਬੰਦੇ ਨੂੰ ਅਸੀਂ ਫੜ ਲਿਆ ਹੈਗਾ। ਉਸ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹੈਗੇ ਆ ਤੇ ਉਹਨੂੰ ਜੋ ਬਣਦੀਆਂ ਧਾਰਾਵਾਂ ਦੇ ਤਹਿਤ ਫਿਰ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਅਸੀਂ ਉਹਨੂੰ ਕਾਨੂੰਨੀ ਸਜ਼ਾ ਦਿਆਂਗੇ।